ਹੈਲੋ ਗਾਇਸ, Punjabi Vlogs 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੰਗਰੂਰ ਜਾ ਕੇ ਆ ਰਹੇ ਹਾਂ, ਸੰਗਰੂਰ ਜਾ ਰਿਹਾ ਮੈਂ। Patran ਤੋਂ ਸੰਗਰੂਰ ਹਾਈਵੇ ਹੈ ਇਹ, ਤੇ ਇਹ ਸ਼ੁਰੂਆਤ ਹੈ ਇਸ ਵਲੌਗ ਦੀ। ਤੇ ਜਿਵੇਂ ਜਿਵੇਂ ਤੁਹਾਨੂੰ ਵਿੱਚ ਕੋਈ ਸ਼ਹਿਰ ਆਉਂਦਾ ਹੈ ਜਾਂ ਉੱਥੋਂ ਦਾ ਤੁਹਾਨੂੰ ਮੇਨ ਲੋਕੇਸ਼ਨ ਆਉਂਦੀ ਹੈ, ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਇਹ ਪੈਲਸ ਹੈ, ਮੈਰਿਜ ਪੈਲਸ, ਲੈਫਟ ਸਾਈਡ ਤੇ। ਕੀ ਨਾਮ ਹੈ? Regal classic, Regal classic. ਜਿਹਨਾਂ ਨੇ ਨਹੀਂ ਦੇਖੀ, ਇਹ ਆ ਕੇ ਦੇਖ ਸਕਦੇ ਹੋ। ਚਲੋ, ਨੈਕਸਟ ਅਪਡੇਟ ਆਪਾਂ ਅੱਗੇ ਜਾ ਕੇ ਕਿਸੇ ਸ਼ਹਿਰ ਦੇ ਵਿੱਚ ਜਾਂ ਕੋਈ ਵਧੀਆ ਲੋਕੇਸ਼ਨ ਆਈ ਤਾਂ ਉੱਥੇ ਦੇਵਾਂਗੇ। ਗਾਇਸ, ਆਪਾਂ ਪਹੁੰਚ ਗਏ ਹਾਂ ਦਿੜਬਾ ਸ਼ਹਿਰ, ਸੰਗਰੂਰ ਡਿਸਟ੍ਰਿਕਟ ਦਾ ਇਹ ਕਸਬਾ। ਇਹ ਉਹ ਸ਼ਹਿਰ ਹੈ ਜਿੱਥੇ ਬੱਬੂ ਮਾਨ ਤੇ ਗੁਰਦਾਸ ਮਾਨ ਲਾਈਵ ਅਖਾੜਾ ਲਗਾਉਂਦੇ ਨੇ। ਦਿੜਬਾ, ਇਹ ਦਿੜਬੇ ਦਾ ਬਾਜ਼ਾਰ ਹੈ। ਮੈਂ ਤਾਂ ਹੁਣ ਉੱਪਰ ਨਹੀਂ ਜਾਣਾ ਹੈ। ਇਹ ਬਾਜ਼ਾਰ ਹੈ ਜਿਹੜਾ ਥੱਲੇ ਹੈ। ਅੱਗੇ ਮੋੜਾ ਪਿੰਡ ਆਊਗਾ ਜਿੱਥੇ ਜੱਟ ਜਿਉਣਾ ਮੋੜ ਦੀ ਸਮਾਧ ਹੈ। ਜਿਹਨੇ ਜੱਟ ਜਿਉਣਾ ਮੋੜ ਮੂਵੀ ਦੇਖੀ ਹੋਈ ਹੈ, ਪੰਜਾਬੀ ਪੁਰਾਣੀ ਮੂਵੀ ਹੈ ਪੰਜਾਬੀ, ਉਹ ਕਮੈਂਟ ਕਰਕੇ ਦੱਸੋ। ਪਿੰਡ ਮੋੜ ਦਾ। ਆਪਾਂ ਅੱਗੇ ਜਾ ਕੇ ਤੁਹਾਨੂੰ ਮੋੜਾ ਪਿੰਡ ਉਹਦੇ ਉੱਤੇ ਸਮਾਧ ਹੈ ਉੱਤੇ।
ਗਾਇਜ਼, ਇੱਥੇ ਇੱਕ ਪਿੰਡ ਹੈ ਜਿੱਥੇ ਦਾ ਬੱਸ ਸਟੈਂਡ ਬਹੁਤ ਸੋਹਣਾ ਬਣਿਆ ਹੋਇਆ ਹੈ। ਸ਼ਾਇਦ ਇਹ ਪਿੰਡ ਹੈ ਦੂਰ ਬੰਜਾਰਾ ਦਾ ਬੱਸ ਸਟੈਂਡ ਬਹੁਤ ਸੋਹਣਾ ਹੈ। ਦਿਖਾਵਾਂਗਾ ਮੈਂ। ਤਾਂ ਇਹੀ ਹੈ, ਪਰ ਬੱਸ ਸਟੈਂਡ ਅੱਗੇ ਹੈ। ਇਹ ਤਾਂ ਗੜਬੇ 'ਚ ਹੀ ਆ ਗਿਆ। ਅੱਗੇ ਆਪੋ ਪਿੰਡ ਥੋੜ੍ਹਾ ਹੀ ਦੂਰ ਹੈ। ਅਗਲਾ ਇਹ ਇਸ ਪਿੰਡ ਦਾ ਬੱਸ ਸਟੈਂਡ ਹੈ। ਕਿੰਨਾ ਦੇਖੋ, ਪਿੰਡਾਂ ਵਿੱਚ ਇੱਦਾਂ ਦੇ ਬੱਸ ਸਟੈਂਡ ਹੁੰਦੇ ਨਹੀਂ। ਬਹੁਤ ਸੋਹਣਾ ਬਣਾਇਆ। ਜਿਨ੍ਹਾਂ ਜਿਨ੍ਹਾਂ ਨੇ ਵੀ ਇੰਸਟਾਗ੍ਰਾਮ ਤੇ ਵੀਡੀਓ ਵਿੱਚ ਦੇਖਿਆ, ਕਮੈਂਟ ਕਰਕੇ ਜ਼ਰੂਰ ਦੱਸੋ। ਗਾਇਸ, ਆਪਾਂ ਪਹੁੰਚ ਗਏ ਸੰਗਰੂਰ। ਇਹ ਬਟਾਲਾ ਬਠਿੰਡਾ ਜਿਹੜਾ ਬਾਈਪਾਸ ਹੈ, ਸਾਹਮਣੇ ਦਿਖ ਰਿਹਾ ਉਹ ਹੈ ਬਟਾਲਾ ਬਠਿੰਡਾ ਬਾਈਪਾਸ ਹੈ। ਉਸ ਤੋਂ ਬਾਅਦ ਇੱਥੇ ਜਾ ਕੇ ਤੇ ਦੇਖੋ ਕਿੱਥੇ ਜਾਣਾ, ਜਿਹੜੀ ਲੋਕੇਸ਼ਨ ਤੇ ਜਾਣਾ ਹੈ। ਪੰਜਾਬੀ ਪੁੱਛਦੇ ਹਾਂ ਕਿ ਮੁਝੇ ਨਹੀਂ ਪਤਾ। ਗਾਇਸ, ਆਪਾਂ ਇੱਥੇ ਬਾਈਕ ਦੀਆਂ ਨੰਬਰ ਪਲੇਟਾਂ ਬਦਲਾਉਣ ਆਏ ਸੀ ਤੇ ਜਿਹੜਾ ਮੈਂ ਤੁਹਾਨੂੰ ਸੜਕ ਦਿਖਾ, ਰੋਡ ਦਿਖਾਇਆ ਸੀ, ਪੁਲ ਬਠਿੰਡਾ ਬਾਈਪਾਸ ਹੈ ਜਿਹੜਾ, ਮਤਲਬ ਸ਼ਹਿਰ ਤੋਂ ਬਾਹਰ ਬਾਹਰ ਜਾਂਦਾ ਬਾਈਪਾਸ, ਉਹਦੇ ਨੀਚੇ ਹੀ ਹੈ ਇੱਥੇ ਸੰਗਰੂਰ ਪੁਲ ਦੇ ਨੀਚੇ। ਤੇ ਪਲੇਟਾਂ ਲਾਉਣ ਤੋਂ ਬਾਅਦ ਤੁਹਾਨੂੰ ਪਲੇਟਾਂ ਦਿਖਾਵਾਂਗੇ ਕਿਵੇਂ ਲੱਗੀਆਂ, ਕਿਵੇਂ ਮੇਰੀ ਲੱਗਦੀਆਂ ਪਲੇਟਾਂ। ਫਿਰ ਮੁੜਦੇ ਹੋਏ ਤੁਹਾਨੂੰ ਜੋੜਾ ਮੋੜ ਦੀ ਸਮਾਧ ਦਿਖਾਵਾਂਗੇ, ਕਿਉਂਕਿ ਮੈਂ ਆਉਂਦੇ ਹੋਏ ਹੁਣ ਦਿਖਾਉਣ ਤਾਂ ਲੱਗਿਆ ਸੀ ਪਰ ਵਿਊ ਸਹੀ ਨਹੀਂ ਆ ਰਿਹਾ ਸੀ। ਮੈਂ ਦੂਜੀ ਸਾਈਡ ਸੀ, ਦੂਜੀ ਸਾਈਡ ਹੈ ਉਹ। ਚਲੋ ਮਿਲਦੇ ਹਾਂ ਪਲੇਟਾਂ ਲਵਾਉਣ ਤੋਂ ਬਾਅਦ। ਬਾਏ।
ਗਾਇਸ, ਬਾਈਕ ਦੀਆਂ ਪਲੇਟਾਂ ਇੱਥੇ ਲਾਉਂਦੇ ਨੇ ਬਾਈਕ ਦੀਆਂ ਪਲੇਟਾਂ, ਪਰ ਅਜੇ ਲੰਚ ਟਾਈਮ ਹੈ, ਇਸ ਕਰਕੇ ਆਪਾਂ ਥੋੜੀ ਦੇਰ ਬਾਅਦ ਮਿਲਦੇ ਹਾਂ।
ਪਹਿਲੀਆਂ ਚ ਉਹ ਕਹਿੰਦੇ ਉਹ ਕਹਿੰਦਾ ਕਹਿੰਦਾ ਯਾਰ ਜਮਾ ਹੀ ਨਾਲ ਕਹਿੰਦਾ ਦੀ ਦਾਲ ਕਾਹਦੀ ਤਰੀ ਹੈ?
ਅੱਛਾ,
ਹਾਂ ਹਾਂ, ਕੀ ਖਾਂਦੇ ਹੋ? ਆ ਹੁਣ ਦੇਖ ਲੈ, ਮੈਂ ਕਿਹਾ ਖਾ ਰਹੇ
ਹੁਣ ਇਹਨੇ ਇੰਨੀ ਸਪੀਡ ਵਧਾਤੀ ਕੰਮ ਦੀ ਕਿ ਮਤਲਬ ਰੁਜ਼ਗਾਰ ਵੀ ਬਣਿਆ ਹੈ ਤਾਂ ਜੇ ਮੰਨ ਲਓ ਸਹੀ ਪਾਸੇ ਦੇਖੀਏ, ਪਰ ਰੁਜ਼ਗਾਰ ਵੀ ਬਣਿਆ, ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਦਾ ਇਹ ਤੋਂ।
ਹਾਂ। ਇਹਨੂੰ ਵਰਤਣ ਲੱਗ ਗਏ ਆ, ਖਰਾਬ ਵੀ ਵਰਤਣ ਲੱਗ ਗਏ।
ਹਾਂ, ਖਰਾਬ ਉਹੀ ਤਾਂ ਉਹਦਾ ਪਤਾ ਕੀ ਹੈ ਬਾਪੂ, ਹੁਣ ਮੇਰੀ ਗੱਲ ਸੁਣ, ਹੁਣ ਅੱਗ ਹੈ, ਅੱਗ ਨੂੰ ਚਾਹੇ ਤਾਂ ਆਪਾਂ ਵਰਤ ਲਈਏ ਰੋਟੀ ਬਣਾਉਣ ਵਾਸਤੇ, ਸਬਜ਼ੀ ਬਣਾਉਣ ਵਾਸਤੇ, ਚਾਹੇ ਵਰਤ ਲਈਏ ਦੁਨੀਆ ਫੂਕਣ ਵਾਸਤੇ ਹੈਂ। ਹੁਣ ਅੱਗ ਦਾ ਤਾਂ ਕੋਈ ਦੋਸ਼ ਨਹੀਂ ਇਹਦੇ 'ਚ,
ਕਿਤਾ ਨਹੀਂ ਦੋਸਤ ਨਹੀਂ ਬੰਦਿਆਂ ਤੇ
ਬੰਦਿਆਂ ਦਾ ਹੀ ਦੋਸ਼ ਹੈ। ਹੁਣ ਐਵੇਂ ਮੋਬਾਇਲ ਹੈ, ਮੋਬਾਇਲ ਬਣਾਇਆ ਤਾਂ ਚੰਗੇ ਵਾਸਤੇ ਹੈ, ਵਪਾਰੀਆਂ ਵਾਸਤੇ।
ਕਹਿੰਦੇ ਵਪਾਰੀਆਂ ਵਾਸਤੇ
ਹੁਣ ਸੁਨੇਹਾ ਪਹਿਲਾਂ ਤੁਹਾਡੇ ਜ਼ਮਾਨੇ 'ਚ ਲਾ ਲੈ ਵੀ ਚਿੱਠੀਆਂ ਪਹੁੰਚਣ ਨੂੰ ਕਿੰਨਾ ਟਾਈਮ ਲੱਗਦਾ ਸੀ, ਉਦੋਂ ਨੂੰ ਭੋਗ ਭੂਗ ਪੈ ਜਾਂਦੇ ਸੀ ਲੋਕਾਂ ਦੇ, ਤੇ ਹੁਣ ਮਿੰਟ ਸਕਿੰਟ ਹੀ ਸਾਰਾ ਪਤਾ ਲੱਗ ਜਾਂਦਾ।
ਹੁਣ ਵਾਹ ਲਾ ਲਾ ਕੱਟੀਆਂ ਭੈਣ ਦੋ ਦੋ ਖੜੀਆਂ ਨੇ ਅਗਲੇ ਦੇ, ਅਗਲਾ ਰਾਤ ਕੱਟਦਾ ਹੀ ਨਹੀਂ ਰਿਸ਼ਤੇਦਾਰ, ਹੱਥ ਨਹੀਂ ਜਾਂਦਾ ਜੇ ਕੋਈ ਪ੍ਰੋਗਰਾਮ ਹੈ ਉਹਦੀ
ਫਾਇਦਾ ਤਾਂ ਬੜਾ ਹੈ। ਹਾਂ, ਨਾ ਨਾ, ਉਸੇ ਵੇਲੇ ਵਾਪਸ।
ਆਪ ਵੀ ਉਹਦੇ ਵਿੱਚ ਪੂਜਾ ਭਰੀ।
ਪਤਾ ਫਿਰ ਜਿਹੜੇ ਗਲਤ ਕੰਮ ਕਰਦੇ ਨੇ ਉਹਨਾਂ ਨੇ ਕੰਮ ਖਰਾਬ ਕਰ ਰੱਖਿਆ ਨਾ। ਦੁਨੀਆ ਦਾ ਕੁਝ ਨਹੀਂ ਕਰ ਸਕਦੇ ਆਪਾਂ, ਆਪਦੇ ਆਪ ਨੂੰ ਸੁਧਾਰੋ ਬਸ।
ਵਧੀਆ ਹੈ
ਚੀਜ਼ ਤਾਂ ਬਹੁਤ ਵਧੀਆ ਹੁਣ।
ਜ਼ਮਾਨਾ ਹੈ ਭਾਈ, ਜ਼ਮਾਨੇ ਦੇ ਨਾਲ
ਹਾਂ, ਚੱਲਣਾ ਪੈਂਦਾ ਹੈ। ਹੁਣ ਜੇ ਮੰਨ ਲਾ ਆਪਾਂ ਉਵੇਂ ਚਿੱਠੀਆਂ ਦੇ ਹਿਸਾਬ ਨਾਲ ਚੱਲੀਏ, ਆਪਾਂ ਤਾਂ ਪਿੱਛੇ ਰਹਿ ਜਾਂਗੇ।
ਪਿੱਛੇ ਬਹੁਤ
ਹਾਂ, ਨਾ ਹੁਣ ਮੈਨੂੰ ਲੱਗਦਾ ਚਿੱਠੀਆਂ ਜਾਂਦੀਆਂ ਹਨਾ।
ਉਹ ਡਾਕ ਕੇ ਸਾਈਕਲ ਤੇ ਜਾਂਦਾ
ਹਾਂ,
ਆਜ ਦੇ ਸਾਡੇ
ਪਹਿਲਾਂ ਜੇ ਕੋਈ ਨੌਕਰੀ ਲੱਗਦਾ ਹੁੰਦਾ ਉਹਨੂੰ ਚਿੱਠੀ ਜਾਂਦੀ ਹੁੰਦੀ ਹੈ, ਹੁਣ ਮਿੰਟਾਂ 'ਚ ਹੀ ਮੇਲ ਆ ਜਾਂਦੀ ਹੈ ਫੋਨ ਤੇ ਵੀ ਮੇਲ ਆ ਗਈ ਵੀ ਤੁਹਾਡੀ, ਇੱਥੇ ਬੁਲਾਇਆ ਤੁਹਾਨੂੰ, ਇੱਥੇ ਜੁਆਇਨਿੰਗ ਕਰਨੀ ਹੈ ਤੁਹਾਨੂੰ।
ਹੋਰ ਉਹਦੀ ਤੇ ਆ ਮੈਂ ਮੈਂ ਕਹਿੰਦਾ ਕੁਛ ਮੰਗਾ ਲਾ ਕੁੜਤਾ ਕੀ ਹੋਰ ਕੀ ਤੇਰਾ ਇੱਥੇ ਆਊਗਾ ਆ ਲੈ।
ਹਾਂ ਹਾਂ
ਮੈਂ ਕਿਹਾ ਉਹਦੇ ਮੀਂਹ ਜਾਂ ਪੈਂਦਾ ਸੀਗਾ ਪਈਆਂ, ਮੈਂ ਕਿਹਾ ਉਹ ਬੋਰੀ ਵੱਢ ਕੇ ਉਹ ਬਣਾ ਲਈ, ਬੋਰੀ ਵੱਢ ਕੇ ਵੀ ਐ ਪਾ ਦੇ ਝੁੱਗੇ ਵਾਂਗੂ ਐ ਬਾਹਾਂ ਜੀਆਂ ਕਰਨੀਆਂ।
ਹਾਂ,
ਉਹ ਸਾਡਾ ਸਾਡਾ ਟੱਬਰ ਪੜ੍ਹੇ ਲਿਖੇ ਹੀ ਹੈ, ਬੱਚੇ ਤਾਂ ਪੜ੍ਹ ਨਹੀਂ।
ਹਾਂ।
ਹਾਂ, ਕਹਿੰਦੀ ਪਾਪਾ ਖੜ ਜਾ, ਕਹਿੰਦੀ ਮਾੜਾ ਜਿਹਾ ਚਾਹ ਬਣਾ, ਤੈਨੂੰ ਮੈਂ ਉਹ ਲਿਆ ਦਿੰਦੀ ਆ ਪਾਣੀ ਕੋਈ ਪਾ
ਕੋਟ ਕੋਟ ਟ੍ਰੇਨ ਵਾਲਾ।
ਆਹੀ ਜਿਹੜਾ ਦਿੰਦੇ ਫਿਰਦੇ ਨੇ ਉਹ ਜੀ। ਉਹਨੇ ਭਾਈ ਮਾਰਿਆ ਕੁੜੀ ਚੋਂ ਤਾਂ ਦਸ ਮਿੰਟਾਂ ਚ ਬੰਦਾ ਲੈ ਕੇ ਆ ਗਿਆ, ਕਦੀ ਚੱਤ ਪਾ ਲੈ।
ਕਿੱਥੇ?
ਆਉ ਜੀ ਘਰੇ।
ਨਾ, ਕਿਹੜੇ ਪਿੰਡ?
ਐਸੇ ਉੱਤੇ ਹੀ ਰਹਿੰਦੇ ਆ, ਤਿੰਨੇ ਨੇ ਬੱਚੇ।
ਅੱਛਾ ਅੱਛਾ।
ਹਾਂ, ਉਹ ਪਿੰਡ ਚ ਆ ਗਿਆ ਲੈ।
ਫਿਰ ਉਹੀ ਗੱਲ ਹੈ ਨਾ, ਹੁਣ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਸਹੀ ਵੀ ਹੈ ਕੰਮ।
ਹੋਰ ਅਜੇ ਚਾਹ ਚਾਹ ਨਹੀਂ ਪੀਤੀ, ਪਹਿਲਾਂ ਹੀ ਆ ਗਿਆ, ਕਹਿੰਦਾ ਆ ਲਓ ਜੀ।
ਫਾਇਦਾ ਤਾਂ ਬੜਾ ਹੈ।
ਕਹਿੰਦੇ ਉਹਦੀ
ਉਹ ਤਾਂ ਉਹੀ ਗੱਲ ਹੈ ਬਾਪੂ, ਜੇ ਆਪਾਂ ਚੀਜ਼ ਨੂੰ ਕਿਵੇਂ ਵਰਤਦੇ ਆ, ਉਹ ਤੇ ਉਹ ਹੈ ਚੀਜ਼।
ਹਾਂ,
ਹੁਣ ਇਹਨੇ ਤਾਂ ਆਪਦਾ ਕੰਮ ਕਰਨਾ ਹੈ, ਇਹਨੂੰ ਕੀ ਪਤਾ ਚੰਗੇ ਵਾਸਤੇ ਵਰਤ ਰਹੇ ਕਿ ਮਾੜੇ ਵਾਸਤੇ।
ਇਹ ਇਹਦਾ ਤਾਂ ਕੋਈ ਇਹ ਤਾਂ ਆਪਦਾ ਕੰਮ ਕਰ, ਇਹਦਾ ਬੋਲਣਾ ਹੈ।
ਇਹਨੇ ਤਾਂ ਕੰਮ ਕਰਨਾ ਹੈ, ਇਹਨੇ ਤਾਂ ਬੋਲਣਾ ਹੈ।
ਅੱਛਾ
ਲੈ ਬਾਪੂ, ਮੇਰਾ ਟਾਈਮ ਹੋ ਗਿਆ, ਮੈਂ ਜਾਵਾਂ, ਦੇਖ ਕੇ ਆਵਾਂ।
ਅੱਛਾ, ਕਿਤੇ?
ਆਹ ਪਲੇਟਾਂ ਜਿਹੀਆਂ ਲਵਾਉਣ ਆਇਆ ਸੀ ਮੈਂ ਇੱਥੇ।
ਅੱਛਾ,
ਆ ਉਰੇ।
ਆ ਟਾਈਮ ਹੋ ਗਿਆ ਜੀ, ਜਾ ਫਿਰ ਕਾ ਬਣਾ ਦੇਣਗੇ।
ਹਾਂ, ਢਾਈ ਵਜੇ ਕਹਿੰਦਾ ਸੀ ਉਹ ਬਾਈ।
ਢਾਈ ਵੱਜ ਗਏ, ਉੱਤੀ ਹੋ ਗਿਆ ਟਾਈਮ, ਢਾਈ ਵੱਜ ਗਏ ਤੇਰਾ।
ਹਾਂ, ਚੱਲ ਦੇਖਦਾ ਹੁਣ ਕੀ ਕਹਿੰਦੇ ਨੇ।
ਪਲੇਟਾਂ ਕਾਹਦੇ ਲਵਾਉਣੇ?
ਆਹ ਮੋਟਰਸਾਈਕਲ ਦੀਆਂ।
ਅੱਛਾ, ਫਿਰ ਆ ਤੇ ਆ।
ਹਾਂ, ਉੱਥੇ ਬਣਾਉਂਦੇ ਨੇ।
ਅੱਛਾ,
ਦੇਖ ਕੇ ਆਨਾ ਕੀ ਕਹਿੰਦੇ ਨੇ।
ਮਨਾ ਦੇ ਕੇ ਲਾਏ ਨਹੀਂ।
ਖੋਲ ਲੈ ਉੱਤੇ ਕਾਹਤੋਂ ਉੱਤੇ ਲਵਾਉਣਾ? ਖੋਲ ਮੈਨੂੰ।
ਆ ਰਹੇ ਨੇ ਤੇ ਯਾਰ ਖਬਰ ਜੇ ਮੈਂ ਕਹਿੰਦਾ ਉੱਤੇ ਹੀ ਪਾ ਦੇ।
ਤਾਂ ਉਹ ਖੋਲ ਲੈ ਬਈ।
ਉੱਤੇ ਨਹੀਂ ਲੱਗਦੀ ਮੈਨੂੰ ਲੱਗਦਾ।
ਠੀਕ ਹੈ, ਲੋਈ ਖੁਦ ਨੂੰ।
ਚਲੋ ਜੀ, ਆਪਾਂ ਬਾਈਕ ਦੀਆਂ ਪਲੇਟਾਂ ਜਿਹੜੀਆਂ ਨੇ ਉਹ ਬਦਲਾ ਲਈਆਂ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਪਾਤੜਾਂ ਨੂੰ। ਰਾਹ ਦੇ ਵਿੱਚ ਜਿਹੜਾ ਤੁਹਾਡੇ ਨਾਲ ਆਪਾਂ ਵਾਅਦਾ ਕੀਤਾ ਸੀ ਕਿ ਜੌਣੇ ਮੋੜ ਦੀ ਤੁਹਾਨੂੰ ਸਮਾਧ ਦਿਖਾਵਾਂਗੇ, ਰਸਤੇ ਦੇ ਵਿੱਚ ਆਏਗੀ ਉਹ, ਉੱਥੇ ਜਾ ਕੇ ਤੁਹਾਨੂੰ ਫੇਰ ਰੁੱਕ ਕੇ ਦਿਖਾਵਾਂਗੇ ਜੌਣੇ ਮੋੜ ਦੀ ਸਮਾਧ। ਚਲੋ। ਪਰ ਜਿਹੜੀ ਦਾ ਇੱਧਰ ਹੈਗਾ ਬਾਗਬਾਨੀ ਵਿਭਾਗ ਪੰਜਾਬ, ਜ਼ਿਲ੍ਹਾ ਸੰਗਰੂਰ, ਵਿਗਿਆਨ ਕੇਂਦਰ ਵੀ ਹੈ ਇੱਧਰ, ਇਹ ਵਾਲਾ ਕ੍ਰਿਸ਼ੀ ਵਿਗਿਆਨ ਕੇਂਦਰ। ਲਓ ਜੀ, ਇਹ ਅਗਲਾ ਪਿੰਡ ਹੈ ਜਿਹੜਾ, ਇਹ ਹੈਗਾ ਜੌਣੇ ਮੋੜ ਦਾ ਪਿੰਡ। ਆ ਪੁਲ ਚੜ੍ਹਨ ਤੋਂ ਪਹਿਲਾਂ ਹੀ ਜੌਣੇ ਮੋੜ ਦੀ ਸਮਾਧ ਹੈ। ਅਸੀਂ ਪਰ ਬਾਕੀ ਕਿ ਤੁਹਾਨੂੰ ਦਿਖਾਵਾਂਗੇ।
ਇਹ ਹੈ ਜਿਉਣੇ ਮੋੜ ਦੀ ਸਮਾਧ। ਘੋੜੀ ਤੇ ਖੜਾ ਜਿਉਣਾ ਮੋੜ, ਯਾਦਗਾਰ ਚੱਕ ਜਿਉਣਾ ਮੋੜ ਗੁਰਦੁਆਰੇ ਦੇ ਨਾਲ ਹੈ ਇਹ। ਜਿਹਨੂੰ ਜਿਹਨੂੰ ਵੀ ਜਿਉਣੇ ਮੋੜ ਦੀ ਹਿਸਟਰੀ ਪਤਾ ਹੈ, ਕਮੈਂਟ ਬਾਕਸ 'ਚ ਯੈਸ ਲਿਖ ਕੇ ਭੇਜੋ। ਦੇਖਦੇ ਹਾਂ ਕਿੰਨੇ ਕੁ ਲੋਕ ਜਿਉਣੇ ਮੋੜ ਨੂੰ ਜਾਣਦੇ ਆ ਪੰਜਾਬ ਦੇ ਵਿੱਚ ਖਾਸ ਕਰਕੇ। ਬਾਹਰ ਦੇ ਤਾਂ ਸ਼ਾਇਦ ਨਾ ਜਾਣਦੇ ਹੋਣ, ਪਰ ਪੰਜਾਬ ਦੇ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬੀ ਨੇ ਜਿਹੜੇ, ਉਹ ਜਾਣਦੇ ਹੋਣਗੇ ਸਾਰੇ। ਚਲੋ, ਅੱਜ ਦੇ ਬਲੌਗ 'ਚ ਇੰਨਾ ਹੀ ਕਾਫੀ ਹੈ। ਮਿਲਦੇ ਹਾਂ ਅਗਲੇ ਬਲੌਗ 'ਚ। ਬਾਏ ਬਾਏ ਦੋਸਤੋ।